ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Amandeep Singh, ਆਪਣੇ ਆਜ਼ਾਦ ਉਮੀਦਵਾਰ ਐਬਟਸਫੋਰਡ ਸਾਉਥ ਤੋਂ। ਤੇ ਅੱਜ ਆਪ- ਅਸੀਂ ਇੱਥੇ ਫਾਰਮ ਟਾਊਨ 'ਚ, ਆਪਣੇ ਬੈਰੋਟਾਊਨ ਦੇ ਵਿੱਚ ਆਏ ਹੈਗੇ। ਜਿਹੜੇ ਫਾਰਮਸ ਹੈਗੇ ਆ, ਸਾਰੇ ਆਪਣੇ ਕਿਸਾਨਾਂ ਨੂੰ ਮਿਲ ਰਹੇ ਹੈਗੇ ਆ ਘਰੋਂ ਘਰ ਜਾ ਕੇ, ਉਹਨਾਂ ਦੇ ਸਾਰਿਆਂ ਦੇ ਫਾਰਮ ਜਾ ਕੇ, ਤੇ ਸਾਰੇ ਬਹੁਤ ਖੁਸ਼ ਹੋਏ ਆਪਣੇ ਅ, ਮਿਲ ਕੇ। ਬਹੁਤ ਵਧੀਆ ਰਿਸਪਾਂਸ ਮਿਲਿਆ ਹੈਗਾ ਵਾ। ਤੇ ਹੁਣ ਥੋੜ੍ਹਾ ਜਿਹਾ ਲੇਟ ਤਾਂ ਹੋ ਗਿਆ, ਬਟ ਅਸੀਂ ਫਿਰ ਵੀ ਜਿੰਨੀ ਕੋਸ਼ਿਸ਼ ਕਰ ਸਕਦੇ ਹੈਗੇ ਹਰੇਕ ਦੇ ਦਰਵਾਜ਼ੇ ਤੇ ਜਾ ਕੇ ਉਹਨਾਂ ਨੂੰ ਆਪਣੇ ਜਾਣਕਾਰੀ ਦੇਵਾਂਗੇ। ਤੇ ਆਪਣੇ ਤੁਸੀਂ ਵੀ ਜੀ ਪਲੀਜ਼ ਵੱਧ ਤੋਂ ਵੱਧ ਇਹ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਤੇ ਰਿਸਪਾਂਸ ਬਹੁਤ ਵਧੀਆ ਮਿਲ ਰਿਹਾ ਹੈਗਾ ਜੀ। ਤੇ ਜਿਹੜੇ ਅਸੀਂ ਇਹ ਤਾਂ ਹੀ ਕਰ ਰਹੇ ਹੈਗੇ ਆ ਕਿਉਂਕਿ ਜਿਹੜੀ ਪਾਰਟੀਆਂ ਹੈਗੀਆਂ ਜੀ, ਪਾਰਟੀਆਂ ਲੋਕਾਂ ਦੇ ਸਾਥ ਸੰਗਤ ਦੇ ਨਹੀਂ ਦਿੰਦੀਆਂ, ਤੇ ਜੋ ਉਮੀਦਵਾਰ ਜੋ ਆਜ਼ਾਦ ਹੁੰਦੇ ਨੇ ਉਮੀਦਵਾਰ, ਉਹ ਸੰਗਤ ਦੀ ਗੱਲ ਉਹਨਾਂ ਨੂੰ ਸੁਣਨੀ ਮੰਨਣੀ ਪੈਂਦੀ ਹੈਗੀ ਆ, ਕਿਉਂਕਿ ਉਹ ਕਿਸੇ ਦੇ ਦਬਾਅ ਥੱਲੇ ਹੇਠ ਨਹੀਂ ਹੁੰਦੇਗੇ। ਇਸ ਕਰਕੇ ਤੁਸੀਂ ਵੀ ਜੀ ਫੈਸਲਾ ਮੂਹਰਲੇ ਮਹੀਨੇ ਅਕਤੂਬਰ ਉੱਨੀ ਤਰੀਕ ਨੂੰ ਤੁਸੀਂ ਵੀ ਲੈਣਾ ਹੈਗਾ ਕਿ ਤੁਸੀਂ ਫਿਰ ਦੁਬਾਰਾ ਪਾਰਟੀ ਨੂੰ ਵੋਟ ਪਾ ਕੇ ਤੇ ਫਿਰ ਉਹੀ ਕੰਮ, ਕਹਾਣੀਆਂ, ਗੱਲਾਂ ਅ, ਤੇ ਛਿੱਤਰ ਖਾਣੇ ਹੈਗੇ ਆ, ਕਿ ਐਤਕੀ ਨਵਾਂ ਤੁਸੀਂ ਵੋਟ ਪਾ ਕੇ ਕਿਸੇ ਉਮੀਦਵਾਰ ਨੂੰ, ਆਜ਼ਾਦ ਨੂੰ, ਤੇ ਤੁਸੀਂ ਕੁਛ ਆਪਣੇ ਬਦਲਾਅ ਲੈ ਕੇ ਆਉਣਾ ਹੈਗਾ। ਚੰਗਾ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।